ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਐਚ ਐਸ ਭਾਟੀਆ ਜੀ। ਮੈਂ ਅੱਜ ਤ- ਗੱਲ ਕਰਾਂਗਾ, ਆਪਣੇ ਰੂਬਰੂ ਤੁਹਾਨੂੰ ਕਰਾਵਾਂਗਾ ਐਚ ਐਸ ਡਿੰਪਲ ਜੀ ਨਾਲ, ਜਿਹੜੇ ਬਹੁਤ ਹੀ ਵਧੀਆ ਰਾਈਟਰ ਤੇ ਲੇਖਕ ਹੈਗੇ ਨੇ ਤੇ ਬਹੁਤ ਸਾਨੂੰ ਨੋਵਲ ਦੇ ਬਾਰੇ ਦੱਸਦੇ ਰਹਿੰਦੇ ਨੇ। ਅ, ਸਤਿ ਸ਼੍ਰੀ ਅਕਾਲ ਡਿੰਪਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਡਿੰਪਲ ਜੀ, ਅ, ਪਿਛਲੇ ਸਾਲ ਦੋ ਹਜ਼ਾਰ ਚੌਵੀ ਚਲਾ ਗਿਆ ਤੇ ਨਵੇਂ ਸਾਲ ਦੀ ਆਗਾਜ਼ ਹੋ ਚੁੱਕੀ ਹੈ, ਪੱਚੀ ਆਇਆ ਹੈ। ਹੁਣ ਇਸ ਸਾਲ ਨਵੀਂ ਨਵੀਆਂ ਨੋਵਲਾਂ ਆਉਣਗੀਆਂ, ਲੇਕਿਨ ਜਿਹੜੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਨੋਵਲਾਂ ਇੰਨੀਆਂ ਆਈਆਂ ਨੇ, ਇੰਨੀਆਂ ਕਿਤਾਬਾਂ ਛਪੀਆਂ ਨੇ ਜਾਂ ਹੋਰ, ਅਸੀਂ ਸਾਨੂੰ ਇਹ ਸਾਨੂੰ ਨਾ ਬੈਸਟ ਜਿਹੜੀਆਂ ਨੋਵਲਾਂ ਸਾਨੂੰ ਸਾਨੂੰ ਉਹਦੇ ਬਾਰੇ ਵਿਚਾਰ ਕਰਕੇ ਦੱਸੋ ਵੀ ਤੁਹਾਡੇ ਲਈ ਬੈਸਟ ਨੋਵਲਸ ਕਿਹੜੀਆਂ ਹੈਗੀਆਂ ਨੇ।
ਹੂੰ ਦੇਖੋ, ਦੋ ਹਜ਼ਾਰ ਚੌਵੀ ਦੇ ਦੌਰਾਨ ਭਾਟੀਆ ਜੀ ਜਿਹੜੇ ਨਾਵਲ ਪ੍ਰਕਾਸ਼ਿਤ ਹੋਏ ਆ, ਉਹਨਾਂ ਦੀ ਗਿਣਤੀ ਤਕਰੀਬਨ ਤੀਹ ਬੱਤੀ ਦੇ ਕਰੀਬ ਵਿੱਚ ਪਹੁੰਚਦੀ ਹੈ। ਇਸ ਦੇ ਇਲਾਵਾ ਕੁਝ ਨਾਵਲ ਉਹ ਵੀ ਹੋ ਸਕਦੇ ਕਿ ਜਿਹੜੇ ਸਾਡੀ ਨਜ਼ਰ ਦੇ ਵਿੱਚ ਨਾ ਆਏ ਹੋਣ, ਪਰ ਮੋਟੇ-ਮੋਟੇ ਜਿਹੜੇ ਹਨ ਤੀਹ ਬੱਤੀ ਨਾਵਲ ਹਨ ਜਿਹੜੇ ਕਿ ਇਸ ਸਾਲ ਪ੍ਰਕਾਸ਼ਿਤ ਹੋਏ ਨੇ। ਜੇਕਰ ਤੁਸੀਂ ਜਿਵੇਂ ਪੁੱਛਿਆ ਹੈ ਕਿ ਇਸ ਸਾਲ ਪਹਿਲੇ ਤਿੰਨ ਪ੍ਰਮੁੱਖ ਨਾਵਲ ਕਿਹੜੇ ਹਨ, ਤਾਂ ਉਹਨਾਂ ਦੇ ਵਿੱਚ ਮੈਂ ਜਿਹੜਾ ਨਾਮ ਲਵਾਂਗਾ ਕਿ ਜਿਹੜਾ ਮੈਨੂੰ ਸਭ ਤੋਂ ਵਧੀਆ ਨਾਵਲ ਲੱਗਿਆ, ਪਹਿਲਾਂ ਮੈਂ ਤੀਜੇ ਨਾਮ ਤੀਜੇ ਨੰਬਰ ਦੇ ਉੱਤੇ ਜਿਹੜਾ ਨਾਵਲ ਹੈ ਉਹ ਹੈ ਬਲਦੇਵ ਸਿੰਘ, ਜਿਹੜੇ ਬਲਦੇਵ ਸਿੰਘ ਸੜਕਨਾਮਾ ਨੇ ਉਹਨਾਂ ਦਾ ਨਾਵਲ ਹੈ ਤੇ ਇਸ ਨਾਵਲ ਦਾ ਨਾਮ ਹੈ ਯਸ਼ੋਧਰਾ। ਜਿਹੜਾ ਨਾਵਲ ਦੂਸਰੇ ਨੰਬਰ ਦੇ ਉੱਤੇ ਮੈਂ ਰੱਖਦਾ ਉਹ ਮਨ ਪੰਖੀ ਭਇਓ ਹੈ, ਉਹ ਡਾਕਟਰ ਮਨਮੋਹਨ ਦਾ ਲਿਖਿਆ ਹੈ। ਤੇ ਜਿਹੜਾ ਨਾਵਲ ਪਹਿਲੇ ਨੰਬਰ ਦੇ ਉੱਤੇ ਹੈ ਉਹ ਹੈ ਚੁਰਾਸੀ ਲੱਖ ਯਾਦਾਂ। ਤੇ ਇਹ ਕਿਉਂ ਵਧੀਆ ਲੱਗੇ ਇਸ ਦੇ ਬਾਰੇ ਆਪਾਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ। ਤੇ
ਅਹ ਨਹੀਂ ਤੁਸੀਂ, ਮੈਂ ਤੁਹਾਨੂੰ ਇੱਕ ਇਹ ਪੁੱਛਣਾ ਚਾਹੁੰਦਾ ਸੀਗਾ ਵੀ ਆਪਣਾ ਜਿਵੇਂ ਤੁਸੀਂ ਤਿੰਨ ਨਾਵਲਾਂ ਦੀ ਗੱਲ ਕੀਤੀ ਹੈ ਮੈਨੂੰ, ਤੇ ਆਪਣਾ ਹੋਰ ਨਾਵਲਾਂ ਦੇ ਨਾਮ ਦੱਸੋ ਵੀ ਜਿਹੜੇ ਮਤਲਬ ਕਿ ਹੋਰ ਵੀ ਇਸ ਤਿੰਨ ਤੋਂ ਇਲਾਵਾ ਵੀ ਇਸ ਦੋ ਹਜ਼ਾਰ ਚੌਵੀ 'ਚ ਜਿਹੜਾ ਜਾਂਦਾ ਸਾਲ ਆਪਾਂ ਨੂੰ ਵਧੀਆ ਵਧੀਆ ਯਾਦਾਂ ਦੇ ਗਏ ਨੇ।
ਹਾਂਜੀ ਹਾਂਜੀ ਮੈਂ ਕੁਛ ਨਾਵਲਾਂ ਦੇ ਨਾਮ ਨੋਟ ਕੀਤੇ ਆ ਜਿਹੜੇ ਮੈਨੂੰ ਵਧੀਆ ਲੱਗੇ। ਤੇ ਇਸ ਸਾਲ ਜਿਹੜੇ ਨਾਵਲ ਵਧੀਆ ਚੰਗੇ ਨਾਵਲ ਆਏ ਆ ਉਹਨਾਂ ਦੇ ਵਿੱਚ ਬੂਟਾ ਸਿੰਘ ਚੌਹਾਨ ਦੇ ਦੋ ਨਾਵਲ ਹੈ, ਇੱਕ ਤਾਂ ਹੈ ਲਵ ਪ੍ਰੋਜੈਕਟ ਤੇ ਦੂਸਰਾ ਨਾਵਲ ਹੈ ਗੁੱਡ ਲੱਕ। ਜਿਹੜਾ ਲਵ ਪ੍ਰੋਜੈਕਟ ਹੈ ਇਹ ਨਾਵਲ ਬੜਾ ਇੰਟਰਸਟਿੰਗ ਨਾਵਲ ਹੈ। ਇਹ ਕਿਸ ਵਰਤਾਰੇ ਨੂੰ ਚਾਹੁੰਦਾ ਹੈ? ਇਹ ਨਾਵਲ ਸਾਨੂੰ ਇਹ ਦਿਖਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੁਛ ਸਾਡੇ ਸਮਾਜ ਦੇ ਵਿੱਚ ਕੁਝ ਅਜਿਹੇ ਅਨਸਰ ਵੀ ਹੈਗੇ ਆ ਜਿਹੜੇ ਕਿ ਜਿਸ ਦੇ ਵਿੱਚ ਕੁਛ ਔਰਤਾਂ ਜਿਹੜੀਆਂ ਨੇ ਜਾਂ ਕੁਛ ਮਰਦ ਜਿਹੜੇ ਹਨ ਉਹ ਲਵ ਨੂੰ ਪ੍ਰੋਜੈਕਟ ਬਣਾ ਕੇ ਤੇ ਆਪਣਾ ਵਿਆਹ ਜਿਹੜਾ ਹੈ ਉਹ ਇੱਕ ਅਜਿਹੇ ਵਿਆਹ ਕਰਾਉਣ ਦੇ ਲਈ ਇੱਕ ਅਜਿਹੇ ਸਾਥੀ ਦੀ ਭਾਲ ਦੇ ਵਿੱਚ ਰਹਿੰਦੇ ਹਨ ਜਿਸ ਦੇ ਕੋਲੇ ਢੇਰ ਸਾਰੀ ਜ਼ਮੀਨ ਹੋਵੇ, ਜਿਸ ਦੇ ਕੋਲ ਬਹੁਤ ਜ਼ਿਆਦਾ ਪੈਸਾ ਹੋਵੇ, ਜਿਹੜਾ ਕਿ ਵੈਲ ਕਨੈਕਟਡ ਹੋਵੇ। ਤੇ ਕੁਝ ਇਹੋ ਜਿਹੇ ਲੋਕ ਵੀ ਹਨ ਜਿਹੜੇ ਕਿ ਇਹੋ ਜਿਹੀਆਂ ਲੜਕੀਆਂ ਦੀ ਭਾਲ ਦੇ ਵਿੱਚ ਰਹਿੰਦੇ ਨੇ ਜਿਹੜੀਆਂ ਲੜਕੀਆਂ ਜਿਹੜੀਆਂ ਨੇ ਉਹ ਘਰੋਂ ਇਕੱਲੀਆਂ ਹੋਣ ਪਰ ਉਹਨਾਂ ਦੇ ਮਾਪਿਆਂ ਦੇ ਕੋਲੇ ਬਹੁਤ ਜ਼ਿਆਦਾ ਪੈਸਾ, ਧਨ ਦੌਲਤ ਤੇ ਜਾਇਦਾਦ ਹੋਵੇ। ਤੇ ਉਹਨਾਂ ਦਾ ਜਿਹੜਾ ਮਨਸ਼ਾ ਹੁੰਦਾ ਏ ਉਹ ਇਹ ਹੁੰਦਾ ਏ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਬੇਟੀ ਨੂੰ ਪਿਆਰ ਦੇ ਮੁਹੱਬਤ ਦੇ ਜਾਲ ਦੇ ਵਿੱਚ ਫਸਾ ਲਿਆ ਜਾਵੇ। ਅੱਖ ਜਿਹੜੀ ਹੈ ਉਹਨਾਂ ਦੇ ਮਾਪਿਆਂ ਦੀ ਜ਼ਮੀਨ ਤੇ ਜਾਇਦਾਦ ਤੇ ਪੈਸੇ ਦੇ ਉੱਤੇ ਹੁੰਦੀ ਹੈ, ਉਹਨਾਂ ਦੇ ਜਿਸ ਤਰੀਕੇ ਦੇ ਕਨੈਕਸ਼ਨ ਹਨ ਉਹਨਾਂ ਦੇ ਉੱਤੇ ਹੁੰਦੀ ਹੈ।
ਅਤੇ
ਤਾਂ ਇਹ ਬੜਾ ਪ੍ਰੈਕਟੀਕਲ ਜਿਹਾ ਮਸਲਾ ਹੈ ਜਿਸ ਦੇ ਵਿੱਚ ਕੁਛ ਲੋਕ ਜਿਹੜੇ ਹਨ ਬਹੁਤ ਛੇਤੀ ਜਾਂ ਕੁਝ ਨੌਜਵਾਨ ਜਿਹੜੇ ਨੇ ਉਹ ਬਹੁਤ ਛੇਤੀ ਮੈਚੁਰ ਹੋ ਕੇ ਅਤੇ ਬਹੁਤ ਛੇਤੀ ਉਹ ਜ਼ਿੰਦਗੀ ਦੀਆਂ ਤਲਖ ਹਕੀਕਤਾਂ ਦੇ ਨਾਲ ਸਿੱਝਣ ਦੇ ਲਈ ਉਹ ਪੈਸੇ ਨੂੰ ਦੇ ਉੱਤੇ ਟੇਕ ਰੱਖ ਕੇ ਜਾਂ ਆਪਣੇ ਜਿਹੜੇ ਕਨੈਕਸ਼ਨ ਹਨ ਉਹਨਾਂ ਦੇ ਉੱਤੇ ਟੇਕ ਰੱਖ ਕੇ ਅਤੇ ਕਿਸ ਤਰੀਕੇ ਦੇ ਨਾਲ ਉਹ ਇੱਕ ਪਿਆਰ ਨੂੰ ਜਾਂ ਮੁਹੱਬਤ ਨੂੰ ਵੀ ਇੱਕ ਜ਼ਿੰਦਗੀ ਦਾ ਇੱਕ ਹਕੀਕਤ ਦੇ ਨਾਲ ਜੋੜ ਕੇ ਜਿਹੜਾ ਵੇਖਦੇ ਹੈ। ਅਤੇ ਹੁਣ ਕੀ ਇਹ ਮਸਲਾ ਸਹੀ ਹੈ ਜਾਂ ਕੀ ਗਲਤ ਹੈ, ਇਸ ਨੂੰ ਇੱਥੋਂ ਤੱਕ ਆਪਾਂ ਦੇਖ ਸਕਦੇ ਹਾਂ ਕਿ ਜਦੋਂ ਤੁਸੀਂ ਕਿਸੇ ਨੂੰ ਮੁਹੱਬਤ ਦੇ ਨਾਂ ਦੇ ਉੱਤੇ ਕਿਸੇ ਬੰਦੇ ਨੂੰ ਭਰਮਾ ਕੇ ਅਤੇ ਤੁਹਾਡੀ ਅੱਖ ਕਿਤੇ ਹੋਰ ਹੁੰਦੀ ਹੈ ਅਤੇ ਤੁਹਾਡਾ ਨਿਸ਼ਾਨਾ ਕਿਤੇ ਹੋਰ ਹੁੰਦਾ ਹੈ ਅਤੇ ਤੁਸੀਂ ਦੱਸ ਕੁਛ ਦਿਖਾ ਕੁਛ ਹੋਰ ਰਹੇ ਹੁੰਦੇ ਆ, ਤਾਂ ਇਹ ਇੱਕ ਛਲ ਕਪਟ ਦੀ ਜਿਹੜੀ ਰਾਜਨੀਤੀ ਸਿਆਸਤ 'ਤੇ ਜਾਂ ਜਿਹੜਾ ਭਰਮ ਜਾਲ ਜਿਹੜਾ ਹੈ ਤਾਂ ਜਾਂ ਜਿਹੜਾ ਇਹ ਵਰਤਾਰਾ ਹੈ ਉਹ ਬੜਾ ਕੋਝਾ ਹੈ ਅਤੇ ਇਸ ਦੇ ਉੱਤੇ ਉਂਗਲ ਰੱਖਣੀ ਇੱਕ ਨਾਵਲਕਾਰ ਦਾ ਫਰਜ਼ ਸੀ। ਅਤੇ ਇਹ ਮੇਰਾ ਖਿਆਲ ਹੈ ਕਿ ਪੰਜਾਬੀ ਨਾਵਲਕਾਰੀ ਦੇ ਵਿੱਚ ਪਹਿਲੀ ਵਾਰ ਇਹ ਵਰਤਾਰਾ ਜਾਂ ਇਹ ਮੁੱਦਾ ਜਿਹੜਾ ਉਠਾਇਆ ਗਿਆ ਹੈ। ਦੂਜਾ ਜਿਹੜਾ ਨਾਵਲ ਹੈ ਬੂਟਾ ਸਿੰਘ ਚੌਹਾਨ ਦਾ, ਉਹ ਹੈ ਗੁੱਡ ਲੱਕ। ਗੁੱਡ ਲੱਕ ਜਿਹੜਾ ਹੈ, ਇਸ ਦੀ ਜਿਹੜੀ ਮੁੱਖ ਪਾਤਰ ਹੈ ਉਹ ਪਰਮ ਹੈ। ਹੁਣ ਪਰਮ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਹੀ ਔਖਾ ਕੱਢਦੀ ਹੈ, ਕਿਉਂਕਿ ਉਸਦੇ ਮਾਪੇ ਜਿਹੜੇ ਹਨ, ਜਿਹੜੇ ਸਹੁਰੇ ਹਨ, ਮਾਪੇ ਦਾ ਮਤਲਬ ਕਿ ਜਦੋਂ ਉਹ ਸਹੁਰੇ ਘਰ ਚਲੀ ਜਾਂਦੀ ਹੈ ਤਾਂ ਉਸਦੇ ਜਿਹੜੇ ਨਵੇਂ ਮਾਪੇ ਉਸਨੂੰ ਮਿਲਦੇ ਆ, ਤਾਂ ਉਸਦੇ ਸਹੁਰੇ ਜਾਂ ਉਸਦੇ ਸਹੁਰੇ ਪਰਿਵਾਰ ਦੇ ਵਿੱਚ ਬਹੁਤ ਹੀ ਔਖਾ ਜੀਵਨ ਉਹ ਗੁਜ਼ਾਰਦੀ ਹੈ। ਪਰ ਉਹ ਕਦੇ ਵੀ ਆਪਣੇ ਮਨ ਦੇ ਵਿੱਚ ਉਸਦੇ ਬਗਾਵਤ ਦਾ ਜਾਂ ਕ੍ਰਾਂਤੀ ਦਾ ਬੀਜ ਨਹੀਂ ਪੈਦਾ ਹੁੰ ਹੋਇਆ ਹੁੰਦਾ। ਪਰ ਇਹ ਚੀਜ਼ ਉਸਨੂੰ ਕਦੇ-ਕਦੇ ਉਸਦੇ ਮਨ ਵਿੱਚ ਆਉਂਦੀ ਹੈ। ਪਰ ਜਦੋਂ ਉਸਦੀ ਬੇਟੀ ਵੱਡੀ ਹੁੰਦੀ ਹੈ ਅਤੇ ਜਦੋਂ ਬੇਟੀ ਦਾ ਵਿਆਹ ਕਰਨਾ ਹੈ, ਬੇਟੀ ਦਾ ਨਾਮ ਨਿਗਮ ਹੈ, ਅਤੇ ਉਹਨਾਂ ਬੇਟੀ ਵੱਡੀ ਹੁੰਦੀ ਹੈ ਤਾਂ ਉਦੋਂ ਉਸਨੂੰ ਦੱਸਦੀ ਹੈ ਕਿ ਤੂੰ ਵੀ ਜ਼ਿੰਦਗੀ ਦੇ ਵਿੱਚ ਜੇਕਰ ਤੈਨੂੰ ਵੀ ਅਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਤਾਂ ਤੂੰ ਨਾ ਰੁਕੀ ਅਤੇ ਤੂੰ ਉਸਦਾ ਜਿਹੜਾ ਬਦਲਾ ਲਈਂ, ਤੂੰ ਉੱਥੇ ਹੱਥ ਚੱਕੀ ਜਾਂ ਤੂੰ ਉੱਥੇ ਕੁਝ ਨਾ ਕੁਝ ਕਰੀਂ। ਤਾਂ ਉਹ ਬਗਾਵਤ ਦੇ ਬੀਜ ਜਿਹੜੇ ਹਨ, ਆਪ ਤਾਂ ਉਹ ਉਹੋ ਜਿਹਾ ਕੁਝ ਨਹੀਂ ਕਰ ਸਕੀ, ਪਰ ਆਪਣੇ ਮਾਪਿਆਂ ਦੇ ਇਹੋ ਜਿਹੇ, ਆਪਣੇ ਸਹੁਰਿਆਂ ਦੇ ਅਜਿਹੇ ਵਿਹਾਰ ਦੇ ਕਰਕੇ ਆਪਣੀ ਲੜਕੀ ਨੂੰ ਜ਼ਰੂਰ ਇਹ ਇੱਕ ਉਸਦੇ ਅੰਦਰ ਚੁਣੌਤੀ ਵਾਲਾ ਜਿਹੜਾ ਹੈ ਇੱਕ ਬੀਜ ਬੀਜ ਦਿੰਦੀ ਹੈ। ਇਸ ਨੂੰ ਪੜ੍ਹਦਿਆਂ ਹੋਇਆਂ ਮੈਨੂੰ ਬਲਵੰਤ ਗਾਰਗੀ ਦਾ ਨਾਟਕ ਲੋਹਾ ਕੁੱਟ ਯਾਦ ਆਇਆ ਸੀ। ਇਸ ਦੇ ਇਲਾਵਾ ਜਿਹੜੇ ਚੰਗੇ ਨਾਵਲ ਇਸ ਸਾਲ ਆਏ ਨੇ, ਉਹਨਾਂ ਦੇ ਵਿੱਚ ਮਨਦੀਪ ਰਿੰਪੀ ਦਾ ਨਾਵਲ ਜਿਹੜਾ ਹੈ ਵਕਤ ਦੇ ਖੀਸੇ ਚੋਂ। ਮੀ ਰਿੰਪੀ ਜਿਹੜੀ ਆ ਉਹ ਇੱਕ ਨਵੀਂ ਨਾਵਲਕਾਰਾ ਹੈ। ਉਸਨੇ ਤਿੰਨ ਚਾਰ ਸਾਲ ਪਹਿਲਾਂ ਹੀ ਲਿਖਣਾ ਸ਼ੁਰੂ ਕੀਤਾ, ਬਾਲ ਸਾਹਿਤ ਵੀ ਲਿਖਿਆ, ਕਹਾਣੀਆਂ ਵੀ ਲਿਖੀਆਂ ਏ ਉਸਨੇ ਅਤੇ ਇਹ ਨਾਵਲ ਵੀ ਉਹ ਲਿਖ ਰਹੀ ਹੈ। ਇਸ ਨਾਵਲ ਦੇ ਵਿੱਚ ਉਸਨੂੰ ਇਹ ਸਾਨੂੰ ਪੜ੍ਹਨ ਤੋਂ ਪਤਾ ਲੱਗਦਾ ਹੈ ਕਿ ਬਿਰਤਾਂਤ ਦੇ ਉੱਤੇ ਉਸਦੀ ਪਕੜ ਹੈ, ਕਥਾਵਾਂ ਕਿਵੇਂ, ਕਹਾਣੀਆਂ ਕਿਵੇਂ ਸਮਾਜ ਦੇ ਵਿੱਚੋਂ ਪਕੜਨੀਆਂ ਅਤੇ ਉਸਨੂੰ ਕਿਵੇਂ ਪੇਸ਼ ਕਰਨਾ ਹੈ। ਪਰ ਉਸਨੂੰ ਇੱਕ ਚਿੰਤਨੀ ਰੰਗਤ ਦੇਣੀ, ਉਸਨੂੰ ਇੱਕ ਇੱਕ ਦਰਸ਼ਨ ਉਘਾੜਨਾ ਅਤੇ ਜੇ ਇੱਕ ਨਵਾਂ ਫਲਸਫਾ ਪੈਦਾ ਕਰਨਾ, ਉਹ ਵੀ ਨਾਵਲ ਦੀ, ਨਾਵਲਕਾਰ ਦੀ ਜਾਂ ਕਿਸੇ ਗਲਪਕਾਰ ਦੀ ਜਾਂ ਲੇਖਕ ਦੀ, ਸਿਰਜਕ ਦੀ ਜ਼ਿੰਮੇਵਾਰੀ ਹੁੰਦੀ ਹੈ। ਉਸ ਪੱਧਰ ਦੇ ਉੱਤੇ ਪਹੁੰਚਣ ਦੇ ਲਈ ਥੋੜ੍ਹਾ ਜਿਹਾ ਉਸਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ।
ਹਰਜੀਤ ਅਟਵਾਲ ਦਾ ਨਾਵਲ ਘਰ। ਹਰਜੀਤ ਅਟਵਾਲ ਵੀ ਜਿਹੜਾ ਹੈ ਉਹ ਸੰਘਣੇ ਬਿਰਤਾਂਤ ਦੇ ਵਿੱਚ ਰੌਚਕ ਨਾਵਲ ਲਿਖਣ ਵਾਲਾ ਇੱਕ ਵਧੀਆ ਨਾਵਲਕਾਰ ਹੈ ਅਤੇ ਉਸਦਾ ਜਿਹੜਾ ਨਾਵਲ ਹੈ ਉਹ ਵੀ ਪੜ੍ਹਨ ਯੋਗ ਹੈ। ਸੁਰਜੀਤ ਬਰਾੜ ਦਾ ਨਾਵਲ ਆਇਆ ਹੈ ਗੁਲਾਬੀ ਸੁੰਡੀ, ਅਤੇ ਇਹ ਜਿਵੇਂ ਕਿ ਨਾਮ ਤੋਂ ਸਪਸ਼ਟ ਹੈ ਅਤੇ ਇਹ ਨਾਵਲ ਜਿਹੜਾ ਹੈ ਉਹ ਵੀ ਕਿਸ ਤਰੀਕੇ ਦੇ ਨਾਲ ਜੋ ਪੂੰਜੀਵਾਦ ਦੇ ਜਿਹੜੇ ਪੰਜਾ ਜਾਂ ਪੂੰਜੀਵਾਦ ਦਾ ਪੰਜਾ ਹੈ ਤਾਂ ਜੇ ਪੂੰਜੀਵਾਦ ਦੇ ਜਿਹੜੇ ਵੱਧਦੇ ਹੱਥ ਹੈ ਉਹ ਕਿਸ ਤਰੀਕੇ ਦੇ ਨਾਲ ਸਮਾਜ ਦੇ ਹਰੇਕ ਪੱਖ ਨੂੰ, ਚਾਹੇ ਉਹ ਖੇਤੀਬਾੜੀ ਹੋਵੇ, ਚਾਹੇ ਉਹ ਵਪਾਰ ਹੋਵੇ, ਚਾਹੇ ਉਹ ਸਿੱਖਿਆ ਹੋਵੇ ਅਤੇ ਚਾਹੇ ਪਰਿਵਾਰਕ ਮਸਲੇ ਹੀ ਕਿਉਂ ਨਾ ਹੋਣ, ਹਰੇਕ ਜਗ੍ਹਾ 'ਤੇ ਉਸਨੇ ਘੁਸਪੈਠ ਕੀਤੀ ਹੈ ਅਤੇ ਕਿਵੇਂ ਘੁਸਪੈਠ ਕੀਤੀ ਹੈ ਤਾਂ ਉਹ ਹਰੀ ਕ੍ਰਾਂਤੀ ਦਾ ਜਿਹੜਾ ਕੋਝਾ ਰੂਪ ਹੈ ਉਹ ਹੁਣ ਦਿਖਾਈ ਦੇਣ ਲੱਗ ਪਿਆ ਹੈ, ਜੇ ਦੇਖਣ ਵਾਲੀ ਅੱਖ ਹੋਵੇ, ਜੇ ਅਸੀਂ ਦੇਖਣ ਦੇ ਯਤਨ ਕਰੀਏ। ਜਸਵੀਰ ਰਾਣਾ ਦਾ ਨਾਵਲ ਸੱਤਰ ਪਰਸੈਂਟ ਪ੍ਰੇਮ ਕਥਾ ਹੈ, ਬਹੁਤ ਹੀ ਖੂਬਸੂਰਤ ਨਾਵਲ ਹੈ ਇਸ ਪੱਖ ਤੋਂ ਕਿ ਜਿਹੜਾ ਜਸਵੀਰ ਰਾਣਾ ਹੈ ਇਸ ਨੂੰ ਉਹ ਆਪਣੀ ਸਵੈ ਜੀਵਨੀ ਦੇ ਉੱਤੇ ਆਧਾਰਿਤ ਕਰਦਾ ਹੈ, ਆਪਣੇ ਮਾਪਿਆਂ ਦੇ ਉੱਤੇ ਆਧਾਰਿਤ ਕਰਦਾ ਹੈ, ਉਹਨਾਂ ਨੂੰ ਸੰਬੋਧਿਤ, ਉਹਨਾਂ ਨੂੰ ਸਮਰਪਿਤ ਹੈ ਇਹ ਨਾਵਲ। ਜਸਵੀਰ ਰਾਣਾ ਦੀ ਆਪਣੀ ਵਿਲੱਖਣ ਸ਼ੈਲੀ ਹੈ, ਲਿਖਣ ਢੰਗ ਉਸਦਾ ਅਲੱਗ ਹੈ। ਪਰ ਜਸਵੀਰ ਰਾਣਾ ਜਿਹੜਾ ਹੈ ਉਸਦੀ ਇਸ ਨਾਵਲ ਨੂੰ ਪੜ੍ਹਦਿਆਂ ਹੋਇਆਂ ਜਿਹੜੀ ਚੀਜ਼ ਮੈਨੂੰ ਕਮਜ਼ੋਰ ਪੱਖ ਉਸਦਾ ਲੱਗਿਆ ਉਹ ਇਹ ਹੈ ਕਿ ਉਹ ਦਰਸ਼ਨ ਨੂੰ, ਜਿਹੜਾ ਚਿੰਤਨ ਹੈ, ਉਸ ਨੂੰ ਵਿਹਾਰ ਦੇ ਵਿੱਚ ਢਾਲਣ ਦੇ ਵਿੱਚ ਕਿਤੇ ਨਾ ਕਿਤੇ ਅਸਫਲ ਰਹਿੰਦਾ ਹੈ ਅਤੇ ਇਸ ਕਰਕੇ ਉਸਦੇ ਕਈ ਵਾਕ, ਕਈ ਜਗ੍ਹਾ 'ਤੇ ਬਿਰਤਾਂਤ ਵੀ ਜਿਹੜਾ ਇਹੋ ਵਾਧੂ ਅਤੇ ਬੇਲੋੜਾ ਜਾਪਦਾ ਹੈ। ਪਰ ਮੂਲ ਰੂਪ ਦੇ ਵਿੱਚ ਜਾਂ ਕੁੱਲ ਰੂਪ ਦੇ ਵਿੱਚ ਆਪਾਂ ਦੇਖਦੇ ਹਾਂ ਤਾਂ ਨਾਵਲ ਪੜ੍ਹਨ ਯੋਗ ਵੀ ਹੈ, ਰੌਚਕ ਵੀ ਹੈ। ਕ੍ਰਿਸ਼ਨ ਪ੍ਰਤਾਪ ਅਸੀਂ ਅੱਤਵਾਦੀ ਨਹੀਂ, ਇਹ ਚੁਰਾਸੀ ਦਾ ਜਿਹੜਾ ਉੱਨੀ ਸੌ ਚੁਰਾਸੀ ਦਾ ਚੁਰਾਸੀ ਦਾ ਜਿਹੜਾ ਵਰਤਾਰਾ ਸੀ ਉਸ ਨੂੰ ਸੰਬੋਧਿਤ ਨਾਵਲ ਹੈ ਅਤੇ ਉਹਨਾਂ ਵੇਲਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਦੇ ਲੋਕ ਸਨ, ਤਾਂ ਚਾਹੇ ਉਹ ਜਿਹੜਾ ਗਨ ਕਲਚਰ ਦੇ ਨਾਲ ਜੁੜੇ ਹੋਏ ਜਿਹੜੇ ਜੁਝਾਰੂ ਨੌਜਵਾਨ ਸਨ ਅਤੇ ਭਾਵੇਂ ਕਿ ਉਹ ਸੱਤਾ ਦੇ ਨਾਲ ਜੁੜੀ ਹੋਈ ਜਿਹੜੀ ਪੁਲਿਸ ਤੰਤਰ ਹੈ, ਉਹਨਾਂ ਦੋਹਾਂ ਦੇ ਵਿਚਕਾਰ ਜਿਹੜਾ ਆਮ ਵਿਅਕਤੀ ਕਿਸ ਤਰੀਕੇ ਦੇ ਨਾਲ ਪਿਸ ਰਿਹਾ ਸੀ ਉਸ ਦੇ ਉੱਤੇ ਆਧਾਰਿਤ ਉਸਦੀ ਨਾਵਲਕਾਰੀ ਹੈ। ਇਹੀ ਜੇ ਅਸੀਂ ਗੁਰਪ੍ਰੀਤ ਸਹਿਜੀ ਦਾ ਵੀ ਨਾਵਲ ਇਸ ਸਾਲ ਆਉਂਦਾ ਹੈ ਅਤੇ ਉਸ ਦੇ ਵਿੱਚ ਵੀ ਜਿਹੜਾ ਹੈ ਬਿਰਤਾਂਤ ਇਹੋ ਜਿਹਾ ਹੀ ਹੈ, ਪਰ ਉਹ ਇਸ ਤੋਂ ਕਾਫੀ ਨੀਵੇਂ ਪੱਧਰ ਦੇ ਉੱਤੇ ਰਹਿ ਜਾਂਦਾ ਹੈ। ਜਸਵਿੰਦਰ ਪੰਜਾਬੀ ਨੇ ਮੁਰਗਾਬੀਆਂ ਨਾਵਲ ਲਿਖਿਆ ਹੈ ਅਤੇ ਇਹ ਨਾਵਲ ਜਿਹੜਾ ਜਸਵੀਰ ਭੁੱਲਰ ਦਾ ਦੋ ਸਾਲ ਪਹਿਲਾਂ ਨਾਵਲ ਖਿੱਦੋ ਆਇਆ ਸੀ ਉਸ ਦੀ ਅਗਲੀ ਕੜੀ ਜਾਪਦਾ ਹੈ। ਜਸਵੀਰ ਭੁੱਲਰ ਨੇ ਆਪਣੇ ਨਾਵਲ ਦੇ ਵਿੱਚ ਅਤੇ ਮੁਰਗਾਬੀਆਂ ਦੇ ਵਿੱਚ ਜਸਵਿੰਦਰ ਪੰਜਾਬੀ ਨੇ ਵੀ ਪੰਜਾਬ ਦੇ ਵਿੱਚ ਪੰਜਾਬੀ ਸਾਹਿਤ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਨਾਮ ਹਥਿਆਏ ਜਾਂਦੇ ਹਨ, ਕਿਸ ਤਰੀਕੇ ਦੀ ਦਾ ਜਿਹੜਾ ਸਾਹਿਤਕ ਭ੍ਰਿਸ਼ਟਾਚਾਰ ਹੈ।
ਬਲਵੀਰ ਕਿਸੇ।
ਪਰਵਾਨਾ ਦਾ ਨਾਵਲ ਵੀ ਇਸ ਸਾਲ ਆਉਂਦਾ ਹੈ ਰੌਲਿਆਂ ਵੇਲੇ। ਇਹ ਨਾਵਲ ਜਿਹੜਾ ਹੈ ਉੱਨੀ ਸੌ ਸੰਤਾਲੀ ਦੇ ਬਾਰੇ, ਉੱਨੀ ਸੌ ਸੰਤਾਲੀ ਨੂੰ ਸੰਬੋਧਿਤ ਹੈ, ਉਸ ਦੇ ਉੱਤੇ ਆਧਾਰਿਤ ਹੈ ਇਹ ਨਾਵਲ ਅਤੇ ਇਹ ਦੱਸਦਾ ਹੈ ਕਿ ਉਸ ਵੇਲੇ ਕਿਸ ਤਰੀਕੇ ਦੇ ਨਾਲ ਆਮ ਮਨੁੱਖਤਾ ਦਾ ਘਾਣ ਹੋਇਆ ਸੀ। ਅਤੇ ਬਲਵਿੰਦਰ ਗਰੇਵਾਲ ਦਾ ਨਾਵਲ ਪਹਿਲਾ ਨਾਵਲ ਹੈ, ਪਲੇਠਾ ਨਾਵਲ ਹੈ, ਟਾਕੀਆਂ ਵਾਲਾ ਪਜਾਮਾ, ਅਤੇ ਇਹ ਇੱਕ ਇੱਕ ਨੈਕਸਲਾਈਟ ਮੂਵਮੈਂਟ ਦੇ ਨਾਲ, ਖੱਬੇ ਪੱਖੀ ਮੂਵਮੈਂਟ ਦੇ ਨਾਲ ਜੁੜੇ ਇੱਕ ਜੁਝਾਰੂ ਇਨਸਾਨ ਦੀ ਜੀਵਨੀ ਹੈ।
ਜਸਵਿੰਦਰ ਸਿੰਘ ਦਾ ਨਾਵਲ ਸੁਰਖ ਸਾਜ ਵੀ ਇਸ ਸਾਲ ਆਉਂਦਾ ਏ ਅਤੇ ਭੁਪਿੰਦਰ ਮਾਨ ਗੁੰਮਰਾਹ ਨਾਵਲ ਇਸ ਸਾਲ ਲੈ ਕੇ ਆਉਂਦਾ ਏ ਅਤੇ ਭੁਪਿੰਦਰ ਰੈਣਾ ਵਿਦਿਆਰਥੀ ਨਾਮਾ ਉਸ ਦਾ ਨਾਵਲ ਆਉਂਦਾ ਏ ਅਤੇ ਨਛੱਤਰ ਦਾ ਨਾਵਲ ਮੁਹਾਜ ਵੀ ਇਸੇ ਸਾਲ ਆਉਂਦਾ ਏ। ਮੁਹਾਜ ਨਾਵਲ ਜਿਹੜਾ ਏ ਉਹ ਵੀ ਉੱਨੀ ਸੌ ਚੁਰਾਸੀ ਦੀ ਬਿਰਤਾਂਤਕਾਰੀ ਹੈ ਕਿ ਕਿਸ ਤਰੀਕੇ ਦੇ ਨਾਲ ਆਮ ਲੋਕ ਦੋ ਪਿੜਾਂ ਦੇ ਵਿਚਕਾਰ ਪਿਸ ਰਹੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਪਿੜ ਜਿਹੜੀ ਸੀ ਉਹ ਪੁਲਿਸ ਤੰਤਰ ਸੀ ਅਤੇ ਦੂਸਰੇ ਪਾਸੇ ਜਿਹੜੇ ਸੀ ਉਹ ਜਿਹੜੇ ਸਿੱਖ ਨੌਜਵਾਨ ਸਨ ਅਤੇ ਉਹ ਜਿਨ੍ਹਾਂ ਜਿਹੜੇ ਖਾੜਕੂ ਨੌਜਵਾਨ ਸਨ। ਤਾਂ ਉਹ ਇੱਕ ਸਿੱਖ ਰੈਡੀਕਲਿਜ਼ਮ ਹੈ ਅਤੇ ਦੂਸਰੇ ਪਾਸੇ ਪੁਲਿਸ ਤੰਤਰ ਹੈ, ਸਟੇਟ ਹੈ, ਅਤੇ ਦੋਹਾਂ ਦੇ ਵਿਚਕਾਰ ਪਿਸ ਰਿਹਾ ਆਮ ਵਿਅਕਤੀ ਹੈ, ਉਸ ਦੀ ਗਾਥਾ, ਉਸ ਦੀ ਪੀੜਾ, ਉਸ ਦਾ ਦਰਦ ਬਿਆਨ ਕੀਤਾ ਹੈ ਨਛੱਤਰ ਨੇ ਆਪਣੇ ਨਾਵਲ ਮੁਹਾਜ ਦੇ ਵਿੱਚ।
ਸਾਨੂੰ ਦੋ ਹਜ਼ਾਰ ਚੌਵੀ ਦੇ ਸਾ ਕਾਫੀ ਰੋਚਕ ਨਾਵਲਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ। ਇੱਕ ਯਸ਼ੋਧਰਾ ਨਾਵਲ ਹੈ ਜਿਹਦੇ ਬਾਰੇ ਅਸੀਂ ਹੋਰ ਜਾਣਨਾ ਚਾਹਾਂਗੇ ਵੀ ਉਹ ਨਾਵਲ ਦਾ ਕੀ ਪ੍ਰਭਾਵ ਹੈ।
ਹਾਂਜੀ ਜੀ, ਜਿਹੜਾ ਭਾਟੀਆ ਜੀ ਯਸ਼ੋਧਰਾ ਨਾਵਲ ਹੈ, ਇਹ ਬਲਦੇਵ ਸਿੰਘ ਸੜਕਨਾਮਾ ਹੋਰਾਂ ਦਾ ਲਿਖਿਆ ਨਾਵਲ ਹੈ, ਇਸ ਸਾਲ ਪ੍ਰਕਾਸ਼ਿਤ ਹੋਇਆ ਹੈ। ਦੇਖੋ, ਸਾਡਾ ਇਤਿਹਾਸ ਹੈ ਜਾਂ ਜੇ ਆਪਾਂ ਪੰਜਾਬੀ ਗਲਪ ਦੀ ਵੀ ਗੱਲ ਕਰਦੇ ਹਾਂ ਜਾਂ ਵਿਸ਼ਵ ਦੇ ਗਲਪ ਦੀ ਵੀ ਗੱਲ ਕਰਦੇ ਹਾਂ, ਉਸ ਦੇ ਵਿੱਚ ਸਿਧਾਰਥ ਜਿਹੜੇ ਸਨ ਜਾਂ ਜਿਹੜੇ ਗੌਤਮ ਬੁੱਧ ਸਨ, ਉਹਨਾਂ ਦੀ ਜ਼ਿੰਦਗੀ ਦੇ ਉੱਤੇ ਤਾਂ ਸਾਨੂੰ ਬਹੁਤ ਕੁਛ ਪੜ੍ਹਨ ਨੂੰ ਮਿਲਦਾ ਹੈ, ਉਹਨਾਂ ਦੀ ਜ਼ਿੰਦਗੀ ਦਾ ਗਲਪੀਕਰਨ ਵੀ ਸਾਨੂੰ ਮਿਲਦਾ ਹੈ, ਇਤਿਹਾਸ ਦਾ ਗਲਪੀਕਰਨ ਵੀ ਜਿਹੜਾ ਮਿਲਦਾ ਹੈ, ਪਰ ਉਹਨਾਂ ਦੀ ਪਤਨੀ ਯਸ਼ੋਧਰਾ ਦੇ ਬਾਰੇ ਜਿਹੜਾ ਇਹ ਪੜ੍ਹਨ ਨੂੰ ਬਹੁਤ ਘੱਟ ਮਿਲਦਾ ਹੈ। ਮੈਨੂੰ ਇਹ ਨਾਵਲ ਪੜ੍ਹਦਿਆਂ ਇੱਕ ਤਾਂ ਸਿਧਾਰਥ ਨਾਵਲ ਜਿਹੜਾ ਏ ਹਰਮਨ ਹੈਸ ਦਾ, ਉਹ ਯਾਦ ਆਇਆ। ਚਿੱਤਰਾ ਬੈਨਰਜੀ ਦਿਵਕਰਨੀ ਦਾ ਨਾਵਲ ਪੈਲੇਸ ਆਫ ਇਲੂਜ਼ਨਸ, ਉਹ ਦ੍ਰੋਪਦੀ ਦੇ ਉੱਤੇ ਆਧਾਰਿਤ ਹੈ। ਦ੍ਰੋਪਦੀ ਦੀ ਅੱਖ ਦੇ ਰਾਹੀਂ ਮਹਾਭਾਰਤ ਨੂੰ ਵੇਖਿਆ ਗਿਆ ਹੈ। ਉਸੇ ਤਰੀਕੇ ਦੇ ਨਾਲ ਇਹ ਨਾਵਲ ਯਸ਼ੋਧਰਾ ਦੀ ਅੱਖ ਦੇ ਰਾਹੀਂ ਮਹਾਤਮਾ ਬੁੱਧ ਨੂੰ ਵੇਖਿਆ ਗਿਆ ਹੈ, ਯਸ਼ੋਧਰਾ ਨੂੰ ਖੁਦ ਨੂੰ ਵੇਖਿਆ ਗਿਆ ਹੈ। ਦੇਵਦੱਤ ਪਟਨਾਇਕ ਦੀ ਕਿਤਾਬ ਹੈ ਸੀਤਾ। ਆਸ਼ੀਸ਼ ਤ੍ਰਿਪਾਠੀ ਦੀ ਵੀ ਇੱਕ ਕਿਤਾਬ ਹੈ ਸੀਤਾ, ਅਤੇ ਉਸ ਦੇ ਵਿੱਚ ਰਮਾਇਣਾ ਨੂੰ ਰਮਾਇਣ ਨੂੰ ਸੀਤਾ ਦੀਆਂ ਅੱਖਾਂ ਦੇ ਰਾਹੀਂ, ਸੀਤਾ ਦੇ ਰਾਹੀਂ ਦੇਖਿਆ ਗਿਆ ਹੈ। ਸੀਤਾ ਦਾ ਆਪਦਾ ਕੀ ਪਰਸਪੈਕਟਿਵ ਹੈ, ਕੀ ਉਸ ਦਾ ਰੈਫਰੈਂਸ ਪੁਆਇੰਟ ਹੈ। ਪੋਪੂਰੀ ਲਲਿਤਾ ਕੁਮਾਰੀ ਵੋਲਗਾ ਦਾ ਨਾਵਲ ਹੈ ਯਸ਼ੋਧਰਾ, ਜਿਹੜਾ ਕਿ ਤੇਲਗੂ ਭਾਸ਼ਾ ਦੇ ਵਿੱਚ ਲਿਖਿਆ ਗਿਆ, ਜਿਸ ਦੇ ਉੱਤੇ ਸਾਹਿਤ ਅਕਾਦਮੀ ਦਾ ਇਨਾਮ ਵੀ ਮਿਲਿਆ ਸੀ। ਅਤੇ ਇਹ ਚਾਰ ਪੰਜ ਕਿਤਾਬਾਂ ਨੇ ਜਿਹੜੀਆਂ ਆਪਣੇ ਧਿਆਨ ਦੇ ਵਿੱਚ ਆਉਂਦੀਆਂ ਨੇ। ਅਸਲ ਦੇ ਵਿੱਚ ਯਸ਼ੋਧਰਾ ਦਾ ਜੋ ਤਿਆਗ ਹੈ, ਉਸ ਦਾ ਜੋ ਸਮਰਪਣ ਹੈ, ਉਸ ਦਾ ਜੋ ਹੱਠ ਹੈ ਜਾਂ ਉਸ ਦੀ ਜੋ ਕੁਰਬਾਨੀ ਹੈ, ਉਸ ਨੂੰ ਸਮਝਣ ਦਾ ਇਹ ਯਤਨ ਹੈ। ਦੂਸਰੀ ਗੱਲ ਜਿਹੜੀ ਹੈ, ਇਸ ਨਾਵਲ ਨੂੰ ਪੜ੍ਹਦਿਆਂ ਵਿਸ਼ੇਸ਼ ਰੂਪ ਦੇ ਵਿੱਚ ਮੈਨੂੰ ਖਿਆਲ ਦੇ ਵਿੱਚ ਆਈ ਕਿ ਜਿਹੜਾ ਬਲਦੇਵ ਸਿੰਘ ਹੈ ਨਾ, ਉਹ ਸਿਧਾਂਤ ਨੂੰ ਵਿਹਾਰ ਦੇ ਵਿੱਚ ਲੈ ਕੇ ਆਉਂਦਾ ਹੈ। ਉਹ ਕਦੇ ਵੀ ਕੋਰੀ ਸਿਧਾਂਤਕਾਰੀ ਨਹੀਂ ਕਰਦਾ। ਮਤਲਬ ਇਤਿਹਾਸ ਦੀ ਲਕੀਰੀ ਪੇਸ਼ਕਾਰੀ ਕਰਨਾ ਅਤੇ ਜਾਂ ਸਿਧਾਂਤ ਨੂੰ ਲਕੀਰੀ ਤੌਰ ਦੇ ਉੱਤੇ ਪੇਸ਼ ਕਰ ਦੇਣਾ ਜਾਂ ਸਿਧਾਂਤ ਦੇ ਦੀ ਜੋ ਨੀਰਸ ਅਤੇ ਬੇਰਸ ਜਿਹੜੀ ਸੱਚਾਈ ਹੈ ਉਸ ਨੂੰ ਪੇਸ਼ ਕਰ ਦੇਣਾ, ਪੂਰਾ ਦਾਰਸ਼ਨਿਕਤਾ ਨੂੰ ਨਾਵਲ ਦੇ ਵਿੱਚ ਪੇਸ਼ ਕਰਨਾ ਜ਼ਰੂਰੀ ਹੁੰਦਾ ਹੈ ਜਾਂ ਇੱਕ ਅਹਿਮ ਅੰਗ ਹੈ, ਪਰ ਦਾਰਸ਼ਨਿਕਤਾ ਇੰਨੀ ਨਾ ਹੋਵੇ ਕਿ ਉਹ ਤੁਹਾਡੇ ਗਲਪ ਦੇ ਉੱਤੇ ਭਾਰੀ ਪੈ ਜਾਵੇ, ਹਾਵੀ ਹੋ ਜਾਵੇ। ਇਸ ਕਰਕੇ ਜਿਹੜਾ ਹੈ ਜਿਹੜਾ ਯਸ਼ੋਧਰਾ ਨਾਵਲ ਹੈ, ਉਹ ਗਿਆਨ ਤੱਕ, ਸਿਧਾਂਤ ਤੱਕ, ਚਿੰਤਨ ਤੱਕ, ਦਾਰਸ਼ਨਿਕਤਾ ਤੱਕ ਸੀਮਤ ਨਹੀਂ ਰਹਿੰਦਾ, ਸਗੋਂ ਇਸ ਨੂੰ ਸਮਕਾਲ ਦੇ ਨਾਲ ਸੰਵਾਦ ਕਰਦਾ ਹੈ, ਉਸ ਨਾਲ ਵੇਲਿਆਂ ਦੇ ਨਾਲ ਸੰਵਾਦ ਕਰਦਾ ਹੈ। ਉਸਦਾ ਜੋ ਬਚਪਨ ਹੈ, ਉਸਦੀ ਜੋ ਜਵਾਨੀ ਹੈ ਅਤੇ ਉਸਦੀ ਜੋ ਪਤਨੀ ਪ੍ਰਤੀ ਜਿਹੜੀ ਉਪਰਾਮਤਾ ਹੈ ਮਹਾਤਮਾ ਬੁੱਧ ਦੀ, ਅਤੇ ਫਿਰ ਜੋ ਜੋ ਮਹਾਤਮਾ ਬੁੱਧ ਅਤੇ ਯਸ਼ੋਧਰਾ ਦੇ ਵਿਚਕਾਰ ਕਿਸ ਤਰੀਕੇ ਦੇ ਸੰਬੰਧ ਸਨ, ਉਹਨਾਂ ਦੇ ਵਿੱਚ ਵੈਰਾਗੀ ਭਰੇ ਸੰਬੰਧਾਂ ਦਾ ਜੋ ਮਿੱਥਾਂ ਹਨ, ਉਹਨਾਂ ਨੂੰ ਤਾਂ ਜਿਵੇਂ ਮਿੱਥ ਭੰਜਨ ਕਰਦਾ ਹੈ ਨਾਵਲਕਾਰ, ਤਾਂ ਇਹ ਚੀਜ਼ ਜਿਹੜੀ ਆ ਉਹ ਕਾਫੀ ਇੰਟਰਸਟਿੰਗ, ਕਾਫੀ ਨਵੀਂ ਵੀ ਲੱਗਦੀ ਆ। ਹੁਣ ਦੇਖੋ, ਜਿਵੇਂ ਕਪਿਲ ਵਸਤੂ ਅਤੇ ਕੋਲਿਆ ਇੱਕ ਸੰਘ ਵਿਚਕਾਰ ਜਿਹੜੀ ਰੋਹਿਣੀ ਨਦੀ ਹੈ, ਉੱਥੋਂ ਦੇ ਜਿਹੜੇ ਪਾਣੀ ਦਾ ਜਿਹੜਾ ਕਿਸਾਨੀ ਦਾ ਮਸਲਾ ਸੀ, ਉਸ ਨੂੰ ਵੀ ਉਭਾਰਿਆ ਇਸਨੇ। ਜਾਂ ਸਾਲਾਨਾ ਜਿਸ ਤਰੀਕੇ ਨਾਲ ਉੱਥੇ ਰੰਗ ਤਮਾਸ਼ੇ ਹੁੰਦੇ ਨੇ, ਜਾਂ ਜਿਸ ਤਰੀਕੇ ਦੀ ਉੱਥੇ ਸਮਾਜਿਕ ਵਿਵਸਥਾ ਹੈ, ਜਿਹੋ ਜਿਹੀ ਉੱਥੇ ਸਿਆਸੀ ਵਿਵਸਥਾ ਹੈ, ਕਿਹੋ ਜਿਹਾ ਉੱਥੋਂ ਦੇ ਲੋਕਾਂ ਦਾ ਜੀਵਨ ਢੰਗ ਹੈ, ਜੀਵਨ ਸ਼ੈਲੀ ਹੈ, ਜਾਂ ਗੌਤਮ ਬੁੱਧ ਜਿਹੜਾ ਹੈ ਉਸਦਾ ਆਪਦਾ ਚਿੰਤਨ ਕੀ ਹੈ, ਉਸਦਾ ਨਿੱਜੀ ਚਿੰਤਨ ਕੀ ਹੈ ਅਤੇ ਕਿਸ ਤਰੀਕੇ ਦੇ ਨਾਲ ਉਹ ਪਰੰਪਰਾ ਦੇ ਵਿੱਚੋਂ ਚਿੰਤਨ ਦੇ ਨੂੰ ਲੈ ਕੇ ਅੱਗੇ ਵੱਧਦਾ ਹੈ, ਜਿਸ ਤਰੀਕੇ ਦੇ ਨਾਲ ਸੰਘ ਰਾਜ ਦੇ ਅਧੀਨ ਕਿਸ ਤਰੀਕੇ ਦੇ ਨਾਲ ਸਜ਼ਾ ਦਾ ਭਾਗੀ ਬਣਨ ਦੇ ਉੱਤੇ ਉਸ ਨੂੰ ਰਾਜ ਭਾਗ ਛੱਡਣਾ ਪਿਆ ਜਾਂ ਛੱਡ ਕੇ ਚਲਾ ਜਾਂਦਾ ਹੈ, ਉਸਦਾ ਤਿਆਗ, ਉਸਦੀ ਕੁਰਬਾਨੀ, ਉਸਦੀ ਉਪਰਾਮਤਾ, ਉਸਦਾ ਚਿੰਤਨ, ਉਸਦਾ ਦਰਸ਼ਨ, ਇਹ ਸਭ ਚੀਜ਼ਾਂ ਨਾਵਲ ਦੇ ਵਿੱਚੋਂ ਜਿਹੜੀਆਂ ਨੇ ਉਹ ਨਿਕਲਦੀਆਂ ਹਨ। ਅਤੇ ਦੂਸਰੀ ਗੱਲ ਹੈ ਕਿ ਉਦੋਂ ਦਾ ਸਥਾਪਿਤ ਧਰਮ ਵਿਵਸਥਾ ਜਿਹੜੀ ਸੀ, ਉਸਦੇ ਉਹਨਾਂ ਪਰੰਪਰਾਵਾਂ ਦੇ ਪ੍ਰਤੀ ਕਿਸ ਤਰੀਕੇ ਦੀ ਉਹ ਬਗਾਵਤ ਕਰਦਾ ਹੈ, ਕਿਵੇਂ ਸੰਵਾਦ ਕਰਦਾ ਹੈ, ਕਿਵੇਂ ਪ੍ਰਤੀ ਸੰਵਾਦ ਦੇ ਵਿੱਚੋਂ ਉਸਦੀ ਜਿਹੜੀ ਇੱਕ ਦਰਸ਼ਨ ਚਿੰਤਨ ਨਿਕਲਦਾ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਯਸ਼ੋਧਰਾ ਨਾਵਲ ਹੈ ਉਹ ਕਈ ਪੱਖਾਂ ਤੋਂ ਸਾਨੂੰ ਰੌਚਕ, ਨਵਾਂ ਅਤੇ ਵਧੀਆ ਲੱਗਦਾ ਹੈ।
ਆ ਯੋਧਾ ਨਾਵਲ ਬਾਰੇ ਸਾਨੂੰ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਹੁਣ ਇੱਕ ਨਾਵਲ ਜਿਹੜਾ ਬੜਾ ਰੋਚਕ ਆ, ਮਨ ਪੰਖੀ ਭਇਓ, ਉਹਦੇ ਬਾਰੇ ਵੀ ਤੁਸੀਂ ਆਪਣੇ ਵਿਚਾਰ ਜੇ ਪੇਸ਼ ਕਰ ਦਿਓ ਸਾਨੂੰ।
ਭਾਟੀਆ ਜੀ, ਜਿਹੜਾ ਮਨ ਪੰਖੀ ਭਇਓ ਜਿਹੜਾ ਨਾਵਲ ਹੈ, ਇਹ ਲਿਖਿਆ ਡਾਕਟਰ ਮਨਮੋਹਨ, ਜਿਹੜੇ ਚਿੰਤਕ ਤੇ ਕਵੀ ਵੀ ਹੈ। ਇਹ ਸਦਮੇ ਦੀ ਵਰਤਾਂਤਕਾਰੀ ਹੈ। ਸੰਤਾਲੀ ਦੇ ਵੇਲੇ ਜੋ ਹੋਇਆ ਪੰਜਾਬ ਦੇ ਵਿੱਚ, ਉਸਦੇ ਉਸਦੇ ਪਿਛੋਕੜ ਦੇ ਵਿੱਚ, ਉਸ ਨੂੰ ਪਿਛੋਕੜ ਦੇ ਵਿੱਚ ਰੱਖ ਕੇ ਉਹ ਬੋਧਾ ਨਾਂ ਦਾ ਇੱਕ ਕਿਰਦਾਰ ਸਿਰਜਦਾ ਏ। ਬੋਧਾ ਜਿਹੜਾ ਹੈ ਉਹ ਮਹਾਤਮਾ ਬੁੱਧ ਦੇ ਚਿੰਤਨ ਦੇ ਨਾਲ ਜੁੜਿਆ ਹੋਇਆ ਏ। ਦੂਸਰਾ, ਇਸ ਨਾਵਲ ਦੇ ਰਾਹੀਂ ਉਹ ਗੁਰਮਤਿ ਚਿੰਤਨ ਜਿਹੜਾ ਏ ਅਤੇ ਜਿਹੜਾ ਕਬੀਰ ਦਾ ਚਿੰਤਨ ਹੈ, ਉਸ ਨੂੰ ਵੀ ਨਾਲ ਨਾਲ ਲੈ ਕੇ ਤੁਰਦਾ ਏ। ਤੀਸਰੀ ਗੱਲ ਇਹ ਹੈ ਕਿ ਜਿਹੜਾ ਸੰਤਾਲੀ ਦੇ ਉਜਾੜੇ ਦੇ ਨਾਲ ਸੰਬੰਧਿਤ ਜਿਹੜੀ ਲੋਕ ਵਿਰੋਧੀ ਮਾਨਸਿਕਤਾ ਲੋਕਾਂ ਦੇ ਵਿੱਚ ਸਿਆਸਤ ਨੇ ਪੈਦਾ ਕੀਤੀ, ਜਾਂ ਉਹ ਲੋਕ ਜਿਹੜੇ ਹਨ ਇੰਨੀ ਦੇਰ ਤੋਂ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਹਿੰਦੂ, ਸਿੱਖ, ਮੁਸਲਮਾਨ ਤੇ ਹੋਰ ਅਲੱਗ-ਅਲੱਗ ਧਰਮਾਂ ਦੇ ਲੋਕ ਜਿਹੜੇ ਹਨ, ਉਹ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਾਂ ਪੰਜਾਬ ਦੇਸ਼ ਦੇ ਵਿੱਚ ਰਹਿੰਦੇ ਆਏ ਹਨ। ਇੱਕਦਮ ਕੀ ਹੋ ਗਿਆ ਕਿ ਇਸ ਤਰੀਕੇ ਦਾ ਜਿਹੜਾ ਇੱਕ ਵਿਸਫੋਟ ਹੋਇਆ ਕਿ ਕਿਸ ਤਰੀਕੇ ਦੇ ਨਾਲ ਲੋਕ ਇੱਕ ਦੂਜੇ ਨੂੰ, ਇੱਕ ਦੂਸਰੇ ਧਰਮ ਦੇ ਲੋਕਾਂ ਨੂੰ ਮਾਰਨ ਲੱਗ ਪਵੇ। ਨਾਵਲ ਸਾਡੇ ਵਿੱਚ ਇੱਕ ਜਗਿਆਸੂ ਬਿਰਤੀ ਪੈਦਾ ਕਰਦਾ ਹੈ, ਪੰਜਾਬ ਦੇ ਚਿੰਤਨ ਨੂੰ ਸਮਝਣ ਦੀ ਜਿਹੜੀ ਮੌਲਿਕ ਚਿੰਤਨ ਦੇ ਕਾਫੀ ਨੇੜੇ ਲੈ ਕੇ ਜਾਂ ਲੈ ਕੇ ਜਾਂਦਾ ਹੈ। ਅਤੇ ਤੀਸਰਾ ਜਿਹੜਾ ਹੈ ਜੋ ਹਿਊਮਨਿਸਟਿਕ ਅਪਰੋਚ ਹੈ, ਮਾਨਵਵਾਦੀ ਉਸਦੀ ਅਪਰੋਚ ਹੈ। ਜਿਹੜੇ ਇਹੋ ਜਿਹੇ ਵਿਖੜੇ ਪੈਂਡੇ ਹੁੰਦੇ ਆ, ਇਹੋ ਜਿਹੀਆਂ ਕੌੜੀਆਂ ਸਥਿਤੀਆਂ ਹੁੰਦੀਆਂ ਨੇ, ਜਿਹੜੀਆਂ ਕੁੜੱਤਣ ਭਰੀਆਂ ਸਥਿਤੀਆਂ ਹੁੰਦੀਆਂ ਹਨ, ਉਹਨਾਂ ਦੇ ਵਿੱਚ ਮਨ ਜਿਹੜਾ ਹੈ ਲੋਕਾਂ ਦਾ, ਉਹ ਉਹਨਾਂ ਦੇ ਵਿੱਚ ਵੈਰਾਗ ਵੀ ਹੁੰਦਾ ਹੈ ਅਤੇ ਗਿਆਨ ਵੀ ਹੁੰਦਾ ਹੈ, ਪਰ ਉਸਦੇ ਬਾਵਜੂਦ ਹਿੰਸਾ ਕਿੱਥੋਂ ਆ ਜਾਂਦੀ ਹੈ? ਕਿਉਂਕਿ ਹਿੰਸਾ ਜਿਹੜੀ ਹੈ, ਬਾਹਰੀ ਹਿੰਸਾ ਸੂਖਮ ਹਿੰਸਾ ਦੇ ਵਿੱਚੋਂ ਹੀ ਪੈਦਾ ਹੁੰਦੀ ਹੈ। ਇਸ ਦੇ ਨਾਲ ਇੱਕ ਪੱਖ ਇਸ ਨਾਵਲ ਦਾ ਇੱਕ ਪਸਾਰ ਇਹ ਵੀ ਹੈ ਕਿ ਜਿਹੜੇ ਗੋਰੇ ਸੀ, ਉਹਨਾਂ ਦੀਆਂ ਜੋ ਬਸਤੀਵਾਦੀ ਅਤੇ ਜੋ ਪੂੰਜੀਵਾਦੀ ਰੁਚੀਆਂ ਸਨ, ਉਹ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਸੰਤਾਲੀ ਦੇ ਵੇਲੇ ਹਾਵੀ ਹੋਈਆਂ, ਉਹਨਾਂ ਦਾ ਇਸ ਦੇ ਵਿੱਚ ਕੀ ਦਖਲ ਰਿਹਾ। ਕੁਰਤੁਲ ਐਨ ਹੈਦਰ ਦਾ ਨਾਵਲ ਆਗ ਕਾ ਦਰਿਆ ਦੇ ਵਿੱਚ ਜਿਸ ਤਰੀਕੇ ਦੇ ਨਾਲ ਚਿੰਤਨ ਦੇ ਨਾਲ ਉਹ ਨਾਵਲ ਗਲਪ ਨੂੰ ਲਬਰੇਜ਼ ਕਰਦਾ ਹੈ, ਉਹ ਵੀ ਇੱਕ ਸੋਝੀ ਜਿਹੜੀ ਹੈ ਜਾਂ ਉਹ ਵੀ ਇੱਕ ਰੂੜੀ ਇਸ ਦੇ ਵਿੱਚੋਂ ਭਾਰੂ ਰਹਿੰਦੀ ਹੈ। ਪੰਜਾਬ ਦੇ ਵਿੱਚ ਜੋ ਉਦਾਸੀ ਪਰੰਪਰਾ ਹੈ, ਸੰਗੀਤ ਪਰੰਪਰਾ ਹੈ, ਮਜਲਸਾਂ ਦੀ ਪਰੰਪਰਾ ਹੈ, ਸੰਵਾਦ ਦੀ ਪਰੰਪਰਾ ਹੈ, ਅਤੇ ਜਾਂ ਜਿਸ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਉਦਾਸੀਆਂ ਦੀ ਪਰੰਪਰਾ ਹੈ, ਚਿੱਤਰਕਾਰੀ ਦੀ ਪਰੰਪਰਾ ਹੈ, ਮੌਸੀਕੀ ਦੀ ਪਰੰਪਰਾ ਹੈ, ਸੂਫੀਵਾਦ ਦੀ ਪਰੰਪਰਾ ਹੈ, ਇਹ ਸਾਰੀਆਂ ਪਰੰਪਰਾਵਾਂ ਜਿਹੜੀਆਂ ਨੇ ਉਹਨਾਂ ਦੇ ਰਾਹੀਂ ਅਲੱਗ-ਅਲੱਗ ਕਥਾ ਜੁਗਤਾਂ, ਜਿਨ੍ਹਾਂ ਦੇ ਵਿੱਚੋਂ ਖਾਮੋਸ਼ੀ ਦੀ ਕਥਾ ਜੁਗਤ ਹੈ, ਦ੍ਰਿਸ਼ ਦੀ ਕਥਾ ਜੁਗਤ ਹੈ, ਸੰਵਾਦ ਦੀ ਕਥਾ ਜੁਗਤ ਹੈ, ਮਨੋਬਚਨੀ ਦੀ ਕਥਾ ਜੁਗਤ ਹੈ, ਇਹ ਸਾਰੀਆਂ ਕਥਾ ਜੁਗਤਾਂ ਜਿਹੜੀਆਂ ਨੇ ਉਹ ਨਾਵਲ ਦੇ ਵਿੱਚ ਬੜੀ ਖੂਬਸੂਰਤੀ ਦੇ ਨਾਲ ਵਰਤੀਆਂ ਗਈਆਂ ਨੇ। ਇਤਿਹਾਸ ਵੀ ਹੈ ਅਤੇ ਚਿੰਤਨ ਵੀ ਹੈ, ਪਰ ਜਿਹੜੀ ਗੱਲ ਇਸ ਨਾਵਲ ਦੇ ਵਿੱਚੋਂ ਖੜਕਦੀ ਆ, ਰੜਕਦੀ ਹੈ, ਉਹ ਇਹ ਹੈ ਕਿ ਚਿੰਤਨ ਭਾਰੂ ਹੈ। ਚਿੰਤਨ ਜਿਹੜੇ ਕਿਰਦਾਰ ਹੈ ਉਹਨਾਂ ਦੇ ਵਿਹਾਰ ਦੇ ਵਿੱਚੋਂ ਨਹੀਂ ਝਲਕਦਾ, ਬੋਲ ਚਾਲ ਦੇ ਵਿੱਚੋਂ ਝਲਕਦਾ ਏ। ਇਹ ਚੀਜ਼ ਜਦੋਂ ਨਾਵਲ ਨੂੰ ਬਹੁਤ ਸੀਮਤ ਕਰ ਦਿੰਦੀ ਹੈ ਅਤੇ ਜਦੋਂ ਆਪਾਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਉਹ ਯਸ਼ੋਧਰਾ ਤੋਂ ਕਾਫੀ ਪਿੱਛੇ ਤੇ ਕਾਫੀ ਹਲਕਾ ਰਹਿ ਜਾਂਦਾ ਨਾਵਲ। ਬਿਰਤਾਂਤਕਾਰੀ ਸੂਚਨਾ ਹੋ ਨਿਬੜਦੀ ਹੈ ਅਤੇ ਜਿਹੜੀ ਸੂਚਨਾ ਉਹ ਆਤਕਥਨੀ ਹੋ ਨਿਬੜਦੀ ਹੈ। ਅਤੇ ਇਹ ਚੀਜ਼ ਇਹ ਇਸ ਸਾਲ ਜਿਹੜੇ ਛਪੇ ਨਾਵਲ ਹਨ ਉਹਨਾਂ ਦੇ ਵਿੱਚੋਂ ਭਾਵੇਂ ਮਨ ਪੰਖੀ ਭਇਓ ਜਿਹੜਾ ਹੈ ਚੰਗਾ ਨਾਵਲ ਹੈ, ਪਰ ਇੱਥੇ ਥਿੜਕਦਾ ਹੈ।
ਸਾਰੀਆਂ ਜਿਹੜੀ ਤੁਸੀਂ ਨਾਵਲਾਂ ਦੀ ਗੱਲ ਕੀਤੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਜਿੰਨਾ ਵੀ ਤੁਸੀਂ ਸਾਨੂੰ ਚਾਨਣ ਪਾਇਆ ਹੈ, ਮੈਂ ਇੱਕ ਗੱਲ ਦੀ ਜਿਹੜੀ ਮਤਲਬ ਕਿ ਕਨਕਲੂਜਨ ਕੱਢਿਆ ਜਾਂ ਨਿਰਦੇਸ਼ ਕੱਢਿਆ ਵੀ ਜਿਹੜੀ ਚੁਰਾਸੀ ਲੱਖ ਜਿਹੜੀਆਂ ਹੈਗੀਆਂ ਨੇ ਨਾਵਲ, ਜਿਹੜੀ ਤੁਸੀਂ ਜਾਂ ਹੁਣੇ ਤੁਸੀਂ ਸਾਨੂੰ ਵਿਚਾਰ ਦੱਸ ਰਹੇ ਸੀਗੇ, ਉਹਨੂੰ ਤੁਸੀਂ ਸਭ ਤੋਂ ਜ਼ਿਆਦਾ ਉੱਪਰ ਰੱਖਿਆ, ਉਹਦਾ ਕਾਰਨ ਕੀ ਹੈ?
ਦੇਖੋ, ਇਹ ਨਾਵਲ ਹੈ ਛੇਵਾਂ ਨਾਵਲ ਹੈ ਜਸਵੀਰ ਮੰਡ ਦਾ ਚੁਰਾਸੀ ਲੱਖ ਯਾਦਾਂ। ਪੰਜ ਨਾਵਲ ਉਸਦੇ ਛਪ ਚੁੱਕੇ ਨੇ। ਔੜ ਦੇ ਬੀਜ ਉਸਦਾ ਉੱਨੀ ਸੌ ਛਿਆਸੀ ਦੇ ਵਿੱਚ ਪਹਿਲਾ ਨਾਵਲ ਆਇਆ ਸੀ। ਆਖਰੀ ਪਿੰਡ ਦੀ ਕਥਾ ਉੱਨੀ ਸੌ ਬਾਨਵੇਂ ਦੇ ਵਿੱਚ ਦੂਸਰਾ ਨਾਵਲ ਆਇਆ ਸੀ। ਖਾਜ ਉਸਦਾ ਤੀਸਰਾ ਨਾਵਲ ਦੋ ਹਜ਼ਾਰ ਦਸ ਦੇ ਵਿੱਚ ਆਉਂਦਾ ਏ। ਬੋਲ ਮਰਦਾਨਿਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਉਂਦਾ ਏ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਆਖਰੀ ਬਾਬੇ ਨਾਵਲ ਆਉਂਦਾ ਏ। ਜਿਹੜਾ ਇਹ ਛੇਵਾਂ ਨਾਵਲ ਹੈ ਚੁਰਾਸੀ ਲੱਖ ਯਾਦਾਂ, ਚਿੰਤਨ ਹੈ ਉਹ ਕਿਰਦਾਰਾਂ ਦੇ ਵਿਹਾਰ ਦੇ ਵਿੱਚੋਂ ਨਿਕਲਦਾ ਏ। ਦੇਖੋ, ਜੇ ਆਪਾਂ ਦੂਸਰੇ ਨਾਵਲ ਦੇਖਦੇ ਹਾਂ, ਜਿਵੇਂ ਸਹਿਜੀ ਦੇ ਨਾਵਲ ਦੀ ਆਪਾਂ ਗੱਲ ਕੀਤੀ ਸੀ, ਜਾਂ ਆਪਾਂ ਜਾਂ ਜਾਂ ਆਪਾਂ ਕ੍ਰਿਸ਼ਨ ਪ੍ਰਤਾਪ ਦੇ ਨਾਵਲ ਅਸੀਂ ਅੱਤਵਾਦੀ ਨਹੀਂ ਦੇ ਦੀ ਗੱਲ ਕੀਤੀ ਸੀ, ਤਾਂ ਉਸ ਦੇ ਵਿੱਚ ਕੀ ਹੈ, ਪੰਜਾਬੀ ਸੰਕਟ ਦੀ ਬਿਰਤਾਂਤਕਾਰੀ ਦੇ ਵਿੱਚ ਸਟੇਟ ਤੇ ਵੱਖਵਾਦੀ ਧਿਰਾਂ, ਇਹਨਾਂ ਦੋਹਾਂ ਦੀ ਪਛਾਣ ਕਰਕੇ ਤੇ ਉਹਨਾਂ ਦੇ ਵਿਚਕਾਰ ਜਿਹੜਾ ਪਿਸ ਰਿਹਾ ਇਨਸਾਨ ਹੈ ਉਸ ਦੀ ਪੀੜਾ ਵਿਅਕਤ ਕੀਤੀ ਹੈ। ਇਹ ਨਾਵਲ ਜਿਹੜਾ ਹੈ ਇਹ ਦੋ ਟਕਰਾਵਾਂ ਟਕਰਾਓ ਵਾਲੇ ਜੋ ਪੁਲ ਹੈ ਉਹਨਾਂ ਦੇ ਵਿਚਕਾਰ ਜਾਂ ਪਿੜ ਨੇ ਜਾਂ ਉਹ ਜੋ ਦੋਹਾਂ ਦੇ ਵਿਚਕਾਰ ਪਿਸ ਰਹੇ ਲੋਕਾਂ ਦੀ ਪੀੜਾ ਦੀ ਬਿਆਨਕਾਰੀ ਦੀ ਸਮਾਜਿਕ ਰੂੜ੍ਹੀ ਹੈ ਜਿਹੜੀ, ਉਸ ਦੀ ਪੇਸ਼ਕਾਰੀ ਤੋਂ ਮੁਕਤ ਹੁੰਦਾ ਹੈ। ਸਿਆਸੀ, ਧਾਰਮਿਕ ਤੇ ਵਿਚਾਰਧਾਰਕ ਧੜੇਬੰਦੀ ਤੋਂ ਵੀ ਇਹ ਮੁਕਤ ਹੈ, ਕਿਉਂਕਿ ਜਿਹੜਾ ਸਭ ਤੋਂ ਪੇਤਲਾ ਨਾਵਲ ਹੈ ਉਹ ਇੱਕ ਧਿਰ ਦੀ ਰਿਪਰੈਜ਼ੈਂਟੇਸ਼ਨ ਕਰਦਾ ਹੈ, ਪ੍ਰਤੀਨਿਧਤਾ ਕਰਦਾ ਹੈ। ਜਿਹੜਾ ਉਸ ਤੋਂ ਅਗਾਂਹ ਨਾਵਲ ਵੱਧਦਾ ਹੈ ਉਹ ਦੋਹਾਂ ਦੇ ਵਿੱਚ ਦੋਹਾਂ ਦੀ ਜਿਹੜੀ ਧੱਕੇਸ਼ਾਹੀ ਦੇ ਵਿਚਕਾਰ ਪਿੜ ਰਹੇ ਆਮ ਵਿਅਕਤੀ ਨੂੰ ਮਾਨਵਵਾਦੀ ਨੁਕਤੇ ਤੋਂ ਫੜਨ ਦੀ ਇੱਕ ਸਮਾਜਿਕ ਰੂੜ੍ਹੀ ਦੇ ਉੱਤੇ ਖੜ੍ਹਾ ਹੈ। ਤੀਸਰਾ ਨਾਵਲ ਵਿਚਾਰਧਾਰਕ ਤੌਰ 'ਤੇ ਵੀ ਮੁਕਤ ਹੈ, ਹਿੰਸਾ ਤੋਂ ਵੀ ਮੁਕਤ ਹੈ। ਹਿੰਸਾ ਦੀ ਪੇਸ਼ਕਾਰੀ ਬੜੀ ਰਮਜ਼ੀ ਹੋਈ ਹੈ। ਉਹ ਪਾਤਰਾਂ ਦੇ ਪਰਛਾਵੇਂ ਫੜਦਾ, ਉਹਨਾਂ ਦੀਆਂ ਖਾਮੋਸ਼ੀਆਂ ਫੜਦਾ ਏ। ਉਹ ਉਹਨਾਂ ਦੇ ਦੋ ਸਾਹਾਂ ਦੇ ਵਿਚਕਾਰ ਠਹਿਰਾਅ, ਜਿਸ ਤਰੀਕੇ ਦਾ ਜਸਵੀਰ ਰਾਣਾ ਦੀ ਇੱਕ ਕਹਾਣੀ ਦਾ ਨਾਮ ਹੈ, ਉਸ ਠਹਿਰਾਓ ਨੂੰ ਫੜਦਾ ਏ। ਉਹ ਉਹਨਾਂ ਦੇ ਸਾਹ ਲੈਣ ਦੇ ਕਾਰਨਾਂ ਦੇ ਪਿੱਛੇ ਛਿਪੇ ਕਾਰਨਾਂ ਨੂੰ ਫੜਦਾ ਏ। ਉਹ ਉਹਨਾਂ ਦੇ ਸਾਹ ਬੰਦ ਹੋਣ ਦੇ ਕਾਰਨਾਂ ਨੂੰ ਫੜਦਾ ਏ। ਉਹ ਉਹਨਾਂ ਲੋਕਾਂ ਦੀ ਜੀਵਨ ਸ਼ੈਲੀ ਨੂੰ ਪਕੜਦਾ ਹੈ। ਉਹਨਾਂ ਦੇ ਵਿਚਕਾਰ ਉਹ ਰਹੱਸ ਜਿਹੜੇ ਨੇ, ਜਿਹੜੇ ਉਹਨਾਂ ਬੰਦਿਆਂ ਨੂੰ ਆਪ ਵੀ ਨਹੀਂ ਪਤਾ ਕਿ ਉਹਨਾਂ ਨੂੰ ਕੌਣ ਚਲਾ ਰਿਹਾ ਏ, ਉਹ ਅਦਿੱਖ ਸ਼ਕਤੀਆਂ ਜਿਹੜੀਆਂ ਨੇ ਉਹਨਾਂ ਦੀ ਰਮਜ਼ ਜਿਹੜੀ ਆ ਉਹ ਸਾਨੂੰ ਕਾਫੀ ਹੱਦ ਤੱਕ ਉਸਦੇ ਬਹੁਤ ਨੇੜੇ ਲੈ ਜਾਂਦਾ ਏ। ਅਜਿਹਾ ਕਰਦਿਆਂ ਹੋਇਆਂ ਉਹ ਗੁਰਮਤਿ ਚਿੰਤਨ ਜਾਂ ਭਾਰਤੀ ਹਿੰਦੂ ਦਰਸ਼ਨ ਜਾਂ ਲੋਕਧਾਰਾ ਜਿਹੜੀ ਪ੍ਰਣਾਲੀ ਹੈ ਜਾਂ ਲੋਕਾਇਤ ਦੀ ਚਰਵਾਕ ਦੀ ਜਿਹੜੀ ਪ੍ਰਣਾਲੀ ਹੈ, ਚਿੰਤਨ ਦੀ ਪ੍ਰਣਾਲੀ ਹੈ, ਉਹਨਾਂ ਦੇ ਕਾਫੀ ਨੇੜੇ ਲੈ ਜਾਂਦਾ ਏ। ਅਮਰਪਾਲ ਇਸ ਦਾ ਮੁੱਖ ਪਾਤਰ ਹੈ, ਜਿਹੜਾ ਕਿ ਉੱਤਮ ਪੁਰਖੀ ਬਿਰਤਾਂਤ ਦੇ ਵਿੱਚ ਗੱਲ ਕਰਦਾ ਏ।
ਜਿਹੜੀ ਘਾੜ ਦੀ ਆਂਚਲਿਕਤਾ ਏ, ਜਿਹੜੀ ਪੁਆਧ ਦੀ ਆਂਚਲਿਕਤਾ ਏ, ਉਸ ਨੂੰ ਬੜੀ ਖੂਬਸੂਰਤੀ ਦੇ ਨਾਲ ਅਤੇ ਬੜੇ ਅਸਰਦਾਰ ਢੰਗ ਦੇ ਨਾਲ ਪਕੜਦਾ ਏ। ਇੱਕ ਪਾਸੇ ਇਨਸਾਨ ਹੈ, ਇੱਕ ਪਾਸੇ ਕੁਦਰਤ ਜਾਂ ਪ੍ਰਕਿਰਤੀ ਹੈ ਅਤੇ ਤੀਸਰੇ ਪਾਸੇ ਚਿੰਤਨ ਪਿਆ ਏ। ਇਹਨਾਂ ਤਿੰਨੇ ਚੀਜ਼ਾਂ ਦੇ ਵਿਚਕਾਰ ਕਿਸ ਤਰੀਕੇ ਉਹਨਾਂ ਵੇਲਿਆਂ ਦੇ ਵਿੱਚ ਕਿਵੇਂ ਹੋਣੀ ਘੜ ਰਹੀ ਸੀ, ਕਿਵੇਂ ਸਾਹ ਲਏ ਜਾ ਰਹੇ ਸਨ, ਕਿਵੇਂ ਸਾਹ ਖਤਮ ਕੀਤੇ ਜਾ ਰਹੇ ਸਨ, ਕਿਵੇਂ ਗਲ ਘੁੱਟੇ ਜਾ ਰਹੇ ਸਨ, ਕਿੱਥੇ ਕਿੱਥੇ ਜਿਹੜਾ ਇਹ ਤਸ਼ੱਦਦ ਹੈ ਕਿਸ ਕਿਸ ਰੂਪ ਦੇ ਵਿੱਚ ਹੋਇਆ ਅਤੇ ਉਸ ਦੀਆਂ ਸੂਖਮ ਰਮਜ਼ਾਂ ਨੂੰ ਪਕੜਦਾ ਇਹ ਨਾਵਲ ਬੜਾ ਸਾਨੂੰ ਭੈ ਮੁਕਤ ਕਰਦਾ ਹੈ। ਇਹ ਨਾਵਲ ਇੱਕ ਸੁਤੰਤਰ ਹਸਤੀ ਦੀ ਖੋਜ ਦੇ ਵਿੱਚ ਹੈ, ਉਸ ਦਰਸ਼ਨ ਨੂੰ, ਉਸ ਫਿਲਸਫੇ ਨੂੰ ਫੜਨ ਦੀ ਖੋਜ ਦੇ ਵਿੱਚ ਹੈ ਅਤੇ ਉਹ ਬੰਦੇ ਦੇ ਅੰਦਰ ਛਿਪੇ ਬੰਦੇ ਤੱਕ ਰਸਾਈ ਕਰਦਿਆਂ ਹੋਇਆਂ ਇੱਕ ਗੈਰ ਰਵਾਇਤੀ ਬਿਰਤਾਂਤ ਪੈਦਾ ਕਰਦਾ ਏ। ਅਤੇ ਇਹ ਬਿਰਤਾਂਤ ਸਮਝਣ ਦੇ ਲਈ ਤੁਹਾਨੂੰ ਇਸ ਨਾਵਲ ਨੂੰ ਵਾਰ-ਵਾਰ ਪੜ੍ਹਨਾ ਪੈਂਦਾ ਹੈ, ਕਿਉਂਕਿ ਇਸ ਦਾ ਬਿਰਤਾਂਤ ਕਈ ਜਗ੍ਹਾ ਦੇ ਉੱਤੇ ਇੰਨਾ ਸੰਘਣਾ ਹੋ ਜਾਂਦਾ ਏ ਅਤੇ ਹਿੰਸਾ ਦੇ ਸਮਾਨਾਂਤਰ ਇੱਕ ਆਪਣੀ ਸੰਵੇਦਨਾ ਦਾ ਬਿਰਤਾਂਤ ਖੜ੍ਹਾ ਕੀਤਾ ਹੈ ਅਤੇ ਉਹ ਬਿਰਤਾਂਤ ਜਿਹੜਾ ਹੈ ਉਹ ਮਨ ਦੇ ਕੋਣੇ ਨੇ, ਜਿੱਥੇ ਤੱਕ ਸਾਡੀ ਪਹੁੰਚ ਅਕਸਰ ਨਹੀਂ ਬਣਦੀ, ਉਹਨਾਂ ਤੱਕ ਪਹੁੰਚਣ ਦੇ ਲਈ ਇਹ ਨਾਵਲ ਜਿਹੜਾ ਹੈ ਤੁਹਾਡਾ ਸਾਧਨ ਬਣਦਾ, ਤੁਹਾਡਾ ਮਾਧਿਅਮ ਬਣਦਾ ਹੈ। ਅਤੇ ਦੋਸਤੋ, ਇਸ ਤਰੀਕੇ ਦੇ ਨਾਲ ਅਸੀਂ ਇਸ ਸਾਲ ਛਪੇ ਨਾਵਲਾਂ ਦੀ ਗੱਲ ਕੀਤੀ ਹੈ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਉਹ ਤੁਸੀਂ ਟਿੱਪਣੀ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸ ਸਕਦੇ ਹੋ। ਸਤਿ ਸ੍ਰੀ ਅਕਾਲ ਦੋਸਤੋ।